ਸ਼੍ਰੀ ਰਾਗ ਮਹੱਲਾ ਪੰਜਵਾਂ ਛੰਤ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਪਿਆਰਿਆ ਜੀਉ ਮਿੱਤਰਾ, ਗੋਬਿੰਦ ਨਾਮ ਸਮਾਲੇ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਪਿਆਰਿਆ ਮਿੱਤਰਾ, ਗੋਬਿੰਦ ਦਾ ਨਾਮ ਸੰਭਾਲ। ਮਨ ਪਿਆਰਿਆ ਜੀ ਮਿੱਤਰਾ, ਹਰ ਨਿਭੇ ਤੇਰੇ ਨਾਲੇ। ਕਿਉਂ ਸੰਭਾਲਣਾ ਹੈ ਗੋਬਿੰਦ ਦਾ ਨਾਮ? ਕਹਿੰਦੇ ਫਿਰ ਉਹ ਤੇਰੇ ਨਾਲ ਨਿਭੇਗਾ, ਹਰ ਸੁੱਖ ਦੁੱਖ ਤੇਰੇ ਕੰਮ ਆਏਗਾ। ਸੰਗ ਸਹਾਈ ਹਰ ਨਾਮ ਧਿਆਈ, ਬਿਰਥਾ ਕੋਈ ਨਾ ਜਾਏ। ਕੈਸਾ ਸੰਗ ਸਹਾਈ? ਹਮੇਸ਼ਾ ਨਾਲ ਰਹਿਣ ਵਾਲਾ, ਉਹਦਾ ਹਰੀ ਦਾ ਨਾਮ ਜਪੋ, ਜਿਹਦਾ ਨਾਮ ਜਪਣ ਨਾਲ ਬਿਰਥਾ ਕੋਈ ਨਾ ਜਾਏ। ਕੋਈ ਵੀ ਬਚਨ ਕੀਤਾ, ਆਰਾਧਨਾ ਕੀਤੀ ਹੈ, ਅਰਦਾਸ ਕੀਤੀ, ਬਿਰਥਾ ਨਹੀਂ ਕੋਈ ਜਾਂਦੀ। ਮਨ ਚਿੰਦੇ ਸੇਈ ਫਲ ਪਾਵੇ, ਚਰਨ ਕਮਲ ਚਿਤ ਲਾਏ। ਫਿਰ ਪ੍ਰਭੂ ਦੇ ਚਰਨ ਕਮਲਾਂ ਨਾਲ ਚਿੱਤ ਲਗਾਉਂਦਾ ਹੈ, ਉਹਦੀ ਮਨ ਦੀ ਇੱਛਾ ਸਾਰੀਆਂ ਪੂਰਨ ਹੋ ਜਾਂਦੀਆਂ ਨੇ। ਜਲ ਥਲ ਪੂਰ ਰਿਆ ਬਨਵਾਰੀ, ਘਟ ਘਟ ਨਦਰ ਨਿਹਾਲੇ। ਜਲਾਂ ਥਲਾਂ ਆਕਾਸ਼ ਪਤਾਲਾਂ ਸਭ ਜਗ੍ਹਾ ਬਨਵਾਰੀ ਪੂਰਨ ਹੈ। ਘਟ ਘਟ ਨਦਰ ਨਿਹਾਲੇ, ਇਸ ਕਰਕੇ ਕਹਿੰਦੇ ਘਟਾਂ ਘਟਾਂ 'ਚ ਉਸਦੇ ਦਰਸ਼ਨ ਕਰੋ। ਨਾਨਕ ਸਿੱਖ ਦੇ ਮਨ ਪ੍ਰੀਤਮ, ਸਾਧ ਸੰਗ ਭਰਮ ਜਾਲੇ। ਉਹ ਸਾਰੇ ਭਰਮਾਂ ਦਾ ਨਾਸ਼ ਕਰ ਦਿੰਦਾ ਪਰਮੇਸ਼ਰ। ਨਾਨਕ ਸਿੱਖ ਦੇ ਮਨ ਪ੍ਰੀਤਮ, ਸਾਧ ਸੰਗ ਭਰਮ ਜਾਲੇ। ਇੱਕ ਨਰਹਰੀ ਨਾਮ ਦੇ ਪੰਢਰਪੁਰ ਦੇ ਵਿੱਚ ਸੁਨਾਰੇ ਹੋਏ ਨੇ। ਸੁਨਿਆਰੇ ਦਾ ਕੰਮ ਕਰਦੇ ਸਨ। ਭਗਵਾਨ ਸ਼ੰਕਰ ਦੇ ਉਪਾਸ਼ਕ ਸਨ। ਪਿਤਾ ਵੀ ਇਹਨਾਂ ਦੇ ਬੜੇ ਉਪਾਸ਼ਕ ਰਹੇ ਭਗਵਾਨ ਸ਼ੰਕਰ ਦੇ। ਇਹਨਾਂ ਨੇ ਆਪਣੇ ਘਰ ਨੂੰ ਹੀ ਸ਼ਿਵਾਲਾ ਬਣਾਤਾ ਸੀ। ਉਹਦੇ ਪਾਠ ਪੂਜਾ ਹਰ ਵੇਲੇ ਕਰਦੇ ਰਹਿੰਦੇ ਸਨ। ਔਰ ਇਹਨਾਂ ਦਾ ਅਨੰਨ ਪ੍ਰੇਮ ਹੋ ਗਿਆ ਭਗਵਾਨ ਦੇ ਨਾਲ। ਹਰ ਵੇਲੇ ਯਾਦ 'ਚ ਹੀ ਰਹਿੰਦੇ ਸਨ। ਔਰ ਫਿਰ ਮਾਤਾ ਪਿਤਾ ਬਿਰਧ ਅਵਸਥਾ ਹੋਈ। ਮਾਤਾ ਪਿਤਾ ਕਹਿਣ ਲੱਗੇ, ਬੇਟਾ, ਇੱਕ ਇੱਛਾ ਸਾਡੀ। ਕੀ ਇੱਛਾ ਹੈ? ਕਿ ਸਾਡੀ ਇੱਛਾ ਤੂੰ ਸ਼ਾਦੀ ਕਰ ਲੈ। ਕਹਿੰਦੇ, ਮਹਾਰਾਜ, ਮੈਂ ਤੁਹਾਡਾ ਸੇਵਕ ਹਾਂ, ਬੇਟਾ ਮੈਂ, ਜੋ ਆਪ ਆਗਿਆ ਕਰੋਗੇ ਮੈਂ ਮੰਨਾਂਗਾ। ਉਹ ਮਨ ਸਮਝਦਾ ਵੀ ਮਾਤਾ ਮੇਰੀ ਬਿਰਧ ਹੋ ਗਈ, ਹੁਣ ਕੰਮ ਹੁੰਦਾ ਨਹੀਂ, ਇਸ ਕਰਕੇ ਹੁਣ ਉਹ ਚਾਹੁੰਦੇ ਵੀ ਸ਼ਾਦੀ ਕਰ ਲੈ। ਕਹਿੰਦਾ, ਮੈਂ ਸ਼ਾਦੀ ਤਾਂ ਕਰ ਲਾਂਗਾ, ਮੇਰੀ ਇੱਕ ਸ਼ਰਤ ਹੈ। ਬੇਟਾ, ਕੀ ਸ਼ਰਤ ਤੇਰੀ? ਕਹਿੰਦਾ, ਮੈਂ ਘਰ ਦੇ ਵਿੱਚ ਹੀ ਪੂਜਾ ਪਾਠ ਕਰਦਾ ਵਾਂ, ਮੇਰਾ ਘਰ ਹੀ ਮੰਦਰ ਬਣਿਆ ਹੋਇਆ। ਐਸੀ ਪਤਨੀ ਹੋਵੇ ਜਿਹੜਾ ਮੇਰਾ ਵਿਰੋਧ ਨਾ ਕਰੇ।
ਮੇਰੇ ਕੰਮ 'ਚ ਕੋਈ ਦਖਲਅੰਦਾਜ਼ੀ ਨਾ ਕਰੇ, ਮੇਰੇ ਪੂਜਾ ਪਾਠ ਦੇ ਵਿੱਚ ਅੜਚਨ ਨਾ ਪਾਵੇ। ਪਿਤਾ ਕਹਿਣ ਲੱਗਾ, ਬੇਟਾ, ਅਸੀਂ ਐਸੀ ਲੜਕੀ ਦੇਖਾਂਗੇ ਜਿਹੜੀ ਸ਼ਿਵ ਉਪਾਸ਼ਕ ਹੀ ਹੋਵੇ। ਲੱਭਦੇ ਲਭਾਉਂਦੇ ਉਹਨਾਂ ਨੂੰ ਐਸੀ ਲੜਕੀ ਗੰਗਾ ਨਾਮ ਦੀ ਮਿਲ ਗਈ, ਬੜੀ ਧਾਰਮਿਕ ਵਿਚਾਰਾਂ ਦੀ। ਇਹ ਵੀ ਸ਼ਿਵ ਭਗਤ ਸੀ। ਹੁਣ ਇਹ ਵੀ ਖੂਬ ਪੂਜਾ ਪਾਠ ਕਰਦੀ ਹੈ, ਬੜਾ ਪ੍ਰਸੰਨ ਹੈ ਹੁਣ ਸਾਰਾ ਪਰਿਵਾਰ। ਵਕਤ ਪਾ ਕੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ। ਇਹ ਹੁਣ ਕੰਮ ਸੰਭਾਲਦਾ, ਸੁਨਾਰੇ ਦਾ ਕੰਮ ਹੈ। ਕਦੀ ਕਿਸੇ ਮੰਦਰ ਨਹੀਂ ਜਾਂਦਾ, ਪਰ ਸਿਰਫ ਸ਼ਿਵਾਲੇ ਜਾਂਦਾ। ਪਰ ਨਾਮਦੇਵ ਉੱਥੇ ਰੋਜ਼ ਕੀਰਤਨ ਕਰਦੇ ਨੇ, ਬੜੀ ਸੰਗਤ ਸਜਦੀ, ਪਰ ਇਹ ਕਦੇ ਨਹੀਂ ਜਾਂਦੇ। ਨਰਹਰੀ ਕਦੀ ਨਹੀਂ ਉੱਥੇ ਜਾਂਦੇ ਮੰਦਰ, ਸਿਰਫ ਸ਼ਿਵ ਮੰਦਰ ਜਾਂਦੇ ਨੇ। ਨਾਮ ਸੁਣਿਆ ਬੜਾ ਭਾਰੀ ਨਾਮਦੇਵ ਦਾ, ਪਰ ਜਾਂਦੇ ਨਹੀਂ ਕਦੀ ਉੱਥੇ। ਇੱਕ ਦਿਨ ਪੰਢਰਪੁਰ ਦਾ ਇੱਕ ਸੇਠ ਆ ਗਿਆ। ਕਹਿਣ ਲੱਗਾ, ਮਹਾਰਾਜ, ਮੈਂ ਵਿਠਲ ਦੇ ਮੰਦਰ 'ਚ ਅਰਦਾਸ ਕੀਤੀ ਸੀ, ਸੁਖਨਾ ਕੀਤੀ ਸੀ ਕਿ ਸਾਡੇ ਘਰ ਬੇਟਾ ਹੋ ਜਾਏ। ਬੜਾ ਚਿਰ ਬੇਟਾ ਨਹੀਂ ਸੀ ਸਾਡਾ, ਤੇ ਕਿਰਪਾ ਹੋ ਗਈ, ਬੇਟਾ ਹੋ ਗਿਆ। ਮੈਂ ਸੁਖਨਾ 'ਚ ਕਿਹਾ ਸੀ, ਜੇ ਸਾਡੇ ਘਰ ਬੇਟਾ ਹੋ ਜਾਏ ਤੇ ਅਸੀਂ ਸੋਨੇ ਦਾ ਪਟਾ ਬਣਾ ਕੇ ਭਗਵਾਨ ਦੀ ਕਮਰ 'ਚ ਬੰਨਾਂਗੇ। ਬੇਟਾ ਹੋ ਗਿਆ, ਅਸੀਂ ਸੁਖਨਾ ਪੂਰੀ ਕਰਨੀ ਹੈ। ਇਕਾਦਸ਼ੀ ਵਾਲੇ ਦਿਨ ਅਸੀਂ ਉਤਸਵ ਮਨਾ ਕੇ ਭਗਵਾਨ ਨੂੰ ਕਮਰ ਕੱਸੇ 'ਚ ਪਟਾ ਬੰਨਣਾ, ਤੇ ਆਪ ਸਾਨੂੰ ਬਣਾ ਦਿਓ। ਨਰਹਰੀ ਕਹਿਣ ਲੱਗੇ, ਮੈਂ ਤਾਂ ਉਸ ਮੰਦਰ ਜਾਂਦਾ ਨਹੀਂ, ਕੇਵਲ ਭਗਵਾਨ ਸ਼ੰਕਰ ਦੇ ਮੰਦਰ ਜਾਂਦਾ, ਕਿਸੇ ਮੰਦਰ ਨਹੀਂ ਮੈਂ ਜਾਂਦਾ, ਤੁਸੀਂ ਕਿਸੇ ਹੋਰ ਕੋਲ ਜਾ ਕੇ ਬਣਵਾ ਲਓ। ਸੇਠ ਕਹਿੰਦਾ, ਦੇਖੋ, ਮੈਂ ਤੁਹਾਡਾ ਬੜਾ ਨਾਮ ਸੁਣ ਕੇ ਆਇਆ, ਇਸ ਸ਼ਹਿਰ ਦੇ ਸਭ ਦੇ ਬੜੇ ਸੁਨਿਆਰ ਤੁਸੀਂ ਹੋ, ਤੇ ਮੇਰੀ ਇੱਛਾ ਵੀ ਵਧੀਆ ਚੀਜ਼ ਤੁਹਾਡੇ ਹੱਥੋਂ ਬਣੇ। ਪਰ ਉਹ ਕਹਿੰਦਾ, ਮੈਂ ਤਾਂ ਮੰਦਰ ਜਾਂਦਾ ਹੀ ਨਹੀਂ, ਬਿਨਾਂ ਨਾਪ ਦੀ ਚੀਜ਼ ਕਿੱਦਾਂ ਬਣੇ? ਕਮਰ ਦਾ ਨਾਪ ਲੈਣਾ ਪਏਗਾ ਤਾਂ ਹੀ ਬਣੇਗੀ ਚੀਜ਼, ਤੇ ਮੈਂ ਤਾਂ ਉਸ ਮੰਦਰ ਜਾਂਦਾ ਹੀ ਨਹੀਂ, ਮੈਂ ਤਾਂ ਬਸ ਭਗਵਾਨ ਸ਼ੰਕਰ ਦਾ ਉਪਾਸ਼ਕ ਹਾਂ। ਸੇਠ ਕਹਿਣ ਲੱਗੇ, ਇੱਕ ਤਰੀਕਾ ਹੈ, ਮੈਂ ਤੁਹਾਨੂੰ ਭਗਵਾਨ ਦੇ ਨਾਪ ਲੈ ਕੇ ਆ ਜਾਂਦਾ, ਤੁਸੀਂ ਮੈਨੂੰ ਫਿਰ ਪਟਾ ਬਣਾ ਦਿਓ। ਕਹਿੰਦੇ, ਇਹ ਹੋ ਸਕਦਾ। ਸੇਠ ਜੀ ਨਾਪ ਲੈ ਕੇ ਆਏ, ਕਮਰ ਕੱਸੇ ਦਾ ਪਟਾ ਤਿਆਰ ਹੋ ਗਿਆ। ਇਕਾਦਸ਼ੀ ਦੇ ਦਿਨ ਉਹਨਾਂ ਨੇ ਉਤਸਵ ਮਨਾਇਆ। ਜਦ ਪਹਿਨਾਉਣ ਲੱਗੇ, ਦੇਖਿਆ 4 ਉਂਗਲ ਵੱਡਾ ਬਣ ਗਿਆ।
ਬੜੇ ਹੈਰਾਨ ਹੋਏ ਵੀ ਇਹ ਕੀ ਕੀਤਾ ਸਾਡੇ ਨਾਲ। ਪਰ ਜਾਣਦਾ ਸੀ ਉਹ ਕਪਟੀ ਨਹੀਂ ਹੈ, ਪਖੰਡੀ ਨਹੀਂ ਹੈ, ਹੇਰਾ ਫੇਰੀ ਨਹੀਂ ਕਰਦਾ, ਸ਼ਿਵ ਭਗਤ ਹੈ। ਬੇਸ਼ੱਕ ਇਸ ਮੰਦਰ ਨਹੀਂ ਆਉਂਦਾ, ਪਰ ਸ਼ਿਵ ਭਗਤ ਹੈ। ਉਹਨੇ ਆਪਣੇ ਸੇਵਕ ਨੂੰ ਭੇਜਿਆ, ਜਾਓ ਵੀ 4 ਉਂਗਲ ਵੱਡਾ ਬਣ ਗਿਆ। ਕਿਸ ਤਰ੍ਹਾਂ ਦਾ ਉਹਨੇ ਨਾਪ ਕੀਤਾ, ਕੀ ਕੀਤਾ, ਕੀ ਬਣਾਇਆ। ਸੇਵਕ ਪਹੁੰਚਿਆ ਜਾ ਕੇ ਨਾਰਾਇਣੀ ਜੀ ਕੋਲ ਕਿ ਮਹਾਰਾਜ, 4 ਉਂਗਲ ਵੱਡਾ ਬਣ ਗਿਆ। ਐਸਾ ਕੈਸਾ ਹੋ ਸਕਦਾ? ਜੋ ਮੈਨੂੰ ਨਾਪ ਦਿੱਤਾ, ਮੈਂ ਬਿਲਕੁਲ ਹੀ ਚੀਜ਼ ਬਣਾਈ। ਕਹਿੰਦੇ, ਮਹਾਰਾਜ, ਮੈਂ ਉੱਥੋਂ ਹੀ ਆਇਆ, ਸਾਰਾ ਬੜਾ ਸੁੰਦਰ ਹੈ, ਸਭ ਨੂੰ ਬਹੁਤ ਪਸੰਦ ਆਇਆ, ਲੇਕਿਨ ਨਾਪ ਵੱਡਾ ਹੈ ਤੇ ਤੁਸੀਂ 4 ਉਂਗਲ ਛੋਟਾ ਕਰ ਦਿਓ। ਉਹਨੇ 4 ਉਂਗਲ ਛੋਟਾ ਕਰਕੇ ਦੇ ਦਿੱਤਾ। ਲੈ ਕੇ ਆਏ, ਹੁਣ ਪਹਿਨਾਉਣ ਲੱਗੇ ਤਾਂ 4 ਉਂਗਲ ਛੋਟਾ ਹੋ ਗਿਆ। ਕਹਿਣੇ ਕੀ ਲੀਲਾ ਹੋ ਗਈ, 4 ਉਂਗਲ ਵੱਡਾ ਸੀ, ਸਾਰਿਆਂ ਨੇ ਅਸੀਂ ਦੇਖਿਆ ਤੇ ਅਸੀਂ ਕਿਹਾ 4 ਉਂਗਲ ਛੋਟਾ ਕਰੋ। 4 ਉਂਗਲ ਛੋਟਾ ਕਰਕੇ ਲਿਆਇਆ ਤੇ 4 ਉਂਗਲ ਛੋਟਾ ਹੀ ਹੋ ਗਿਆ, ਹੋਰ ਛੋਟਾ ਹੋ ਗਿਆ, ਹੁਣ ਪੂਰਾ ਹੀ ਨਹੀਂ ਆਉਂਦਾ। ਦੂਸਰੇ ਦਿਨ ਸੇਠ ਜੀ ਆਪ ਗਏ ਫਿਰ, ਕਹਿੰਦੇ, ਦੇਖੋ ਇਹ ਗੱਲ ਕੀ ਹੋਈ, ਮੈਂ ਪੂਰਾ ਨਾਪ ਤੁਹਾਡੇ ਕੋਲ ਲੈ ਕੇ ਆਇਆ ਸੀ। ਔਰ ਨਾਰਾਇਣ ਜੀ ਕਹਿਣ ਲੱਗੇ, ਮੈਂ ਵੀ ਪੂਰੇ ਨਾਪ ਦਾ ਬਣਾਇਆ, ਦੇਖ ਲਓ, ਮੈਚ ਕਰ ਲਓ, ਪਰ 4 ਉਂਗਲ ਵੱਡਾ ਕਿੱਦਾਂ ਹੋ ਗਿਆ? ਹੁਣ ਜਦੋਂ 4 ਉਂਗਲ ਛੋਟਾ ਕੀਤਾ ਤਾਂ ਹੁਣ 4 ਉਂਗਲ ਹੋਰ ਛੋਟਾ ਹੋ ਗਿਆ, ਪੂਰਾ ਹੀ ਨਹੀਂ ਆਉਂਦਾ ਹੁਣ। ਹੁਣ ਕੀ ਕੀਤਾ ਜਾਏ? ਤੁਸੀਂ ਆਪ ਚਲੋ। ਕਹਿੰਦਾ, ਮੈਂ ਤਾਂ ਉਸ ਮੰਦਰ ਜਾਂਦਾ ਨਹੀਂ, ਮੈਂ ਸਿਰਫ ਸ਼ਿਵ ਮੰਦਰ ਜਾਂਦਾ। ਕਹਿੰਦਾ, ਮਹਾਰਾਜ, ਫਿਰ ਸਾਰੇ ਸ਼ਹਿਰ 'ਚ ਬਦਨਾਮੀ ਤਾਂ ਹੈ, ਸਾਰਾ ਸ਼ਹਿਰ ਉੱਥੇ ਇਕੱਠਾ ਹੋਇਆ ਹੈ ਵੀ ਭਗਵਾਨ ਵਿਠਲ ਦੇ ਸੋਨੇ ਦਾ ਕਮਰ ਕੱਸਾ ਕਰਨਾ ਹੈ ਤੇ ਸਾਰਿਆਂ ਨੂੰ ਪਤਾ ਤੁਸੀਂ ਬਣਾਇਆ, ਤੇ ਸਾਰੇ ਤੁਹਾਡੀ ਬੜੀ ਮਸ਼ਹੂਰੀ ਹੈ, ਬੜੇ ਉੱਤਮ ਤੁਸੀਂ ਇੱਥੋਂ ਦੇ ਸੁਨਿਆਰੇ ਹੋ, ਤੇ ਤੁਹਾਡੀ ਚੀਜ਼ ਉੱਤੇ ਪੂਰੀ ਨਾ ਆਵੇ, ਕਿੰਨੀ ਬੇਇੱਜ਼ਤੀ ਵਾਲੀ ਗੱਲ ਹੈ। ਤੁਸੀਂ ਚਲੋ, ਇਹਦੇ ਬਿਨਾਂ ਨਹੀਂ ਕੰਮ ਬਣਨਾ। ਉਹ ਕਹਿੰਦਾ, ਮੈਂ ਜਾਂਦਾ ਨਹੀਂ, ਹੁਣ ਕੀ ਕੀਤਾ ਜਾਏ? ਕਹਿੰਦੇ, ਕੋਈ ਤਰੀਕਾ ਕਰੋ। ਇੱਕ ਤਰੀਕਾ, ਮੈਂ ਅੱਖਾਂ ਤੇ ਪੱਟੀ ਬੰਨ੍ਹ ਕੇ ਜਾਂਦਾ, ਫਿਰ ਨਾਪ ਦੇਖਦਾ ਕਿੱਦਾਂ ਪੂਰਾ ਨਹੀਂ ਹੋ ਰਿਹਾ। ਜਦ 4 ਉਂਗਲ ਤੁਸੀਂ ਕਹਿੰਦੇ ਵੱਡਾ ਸੀ, ਮੈਂ 4 ਉਂਗਲ ਕੱਢ ਲਿਆ, ਪੂਰਾ ਆਉਣਾ ਚਾਹੀਦਾ। ਅੱਖਾਂ ਤੇ ਪੱਟੀ ਬੰਨ੍ਹ ਕੇ ਪਹੁੰਚ ਗਏ। ਉਹ ਨਾਪ ਕਰਦੇ ਨੇ, ਜਦ ਕਮਰ 'ਚ ਹੱਥ ਪਾਇਆ, ਬੜੇ ਹੈਰਾਨ ਜਿਹੇ ਹੋਏ, ਇਹ ਤਾਂ ਚਰਮਪੋਸ਼ ਇਹ ਤਾਂ ਲੱਗਦਾ ਹੈ ਸ਼ੇਰ ਦੀ ਖੱਲ ਪਾਈ ਹੋਈ ਹੈ। ਉੱਪਰੋਂ ਹੱਥ ਕੇ ਤਾਂ ਡਮਰੂ ਨਜ਼ਰ ਆਇਆ, ਗਲੇ ਨੂੰ ਹੱਥ ਲੱਗਿਆ, ਸੱਪ ਹੈ ਗਲੇ 'ਚ, ਤ੍ਰਿਸ਼ੂਲ ਹੈ। ਬੜਾ ਹੈਰਾਨ ਹੋਇਆ, ਕਹਿੰਦਾ ਮੈਂ ਤਾਂ ਵਿਠਲ ਜੀ ਦੇ ਮੰਦਰ ਆਇਆ ਨਾਪ ਲੈਣ ਵਾਸਤੇ, ਇਹ ਤਾਂ ਭਗਵਾਨ ਸ਼ੰਕਰ ਦੀ ਮੂਰਤੀ ਹੈ। ਇੱਕਦਮ ਪੱਟੀ ਉਤਾਰਤੀ ਉਸਨੇ। ਜਿਉਂ ਪੱਟੀ ਉਤਾਰੀ, ਦੇਖਦਾ ਵਿਠਲ ਭਗਵਾਨ। ਬੜਾ ਹੈਰਾਨ ਹੋਇਆ ਦੇਖ ਕੇ। ਫਿਰ ਇੱਕਦਮ ਪੱਟੀ ਬੰਨ੍ਹ ਲਈ। ਹੁਣ ਫੇਰ ਦੇਖਦਾ ਉਦਾਂ ਹੀ, ਫਿਰ ਵਿਠਲ ਭਗਵਾਨ ਦੀ ਜਗ੍ਹਾ ਭਗਵਾਨ ਸ਼ੰਕਰ ਦਾ ਰੂਪ ਨਜ਼ਰ ਆਉਂਦਾ। ਉਦਾਂ ਹੀ ਹੱਥ ਲਾਉਂਦਾ, ਸ਼ੇਸ਼ਨਾਗ ਗਲੇ 'ਚ ਪਿਆ, ਤ੍ਰਿਸ਼ੂਲ ਪਕੜਿਆ, ਡਮਰੂ ਪਕੜਿਆ ਹੋਇਆ। ਬੜੇ ਹੈਰਾਨ ਹੁੰਦੇ ਨੇ, ਬਾਰ-ਬਾਰ ਬਾਰ-ਬਾਰ ਇਸ ਤਰ੍ਹਾਂ ਕਰਦੇ ਨੇ ਤੇ ਫਿਰ ਆਖਰ ਸਮਝ ਗਏ ਇਹ ਭਗਵਾਨ ਨੇ ਲੀਲਾ ਰਚਾਤੀ ਕੋਈ। ਚਰਨਾਂ ਡਿੱਗ ਪਏ ਫਿਰ, ਪ੍ਰਭੂ ਮਾਫ ਕਰੋ, ਮੈਨੂੰ ਨਹੀਂ ਪਤਾ ਭੇਦ ਤੁਹਾਡਾ। ਉਹ ਕਦੀ ਵਿਠਲ ਮਹਾਰਾਜ ਬਣ ਜਾਂਦਾ, ਕਦੀ ਸ਼ੰਕਰ ਭਗਵਾਨ ਬਣ ਜਾਂਦੇ ਨੇ। ਤੇ ਮਨ ਲੀਲਾ ਇਸ ਤਰ੍ਹਾਂ ਕੀਤੀ, ਦੱਸਿਆ ਵੀ ਕੋਈ ਭੇਦ ਨਹੀਂ ਸਾਡੇ 'ਚ, ਇੱਕੋ ਹੀ ਅਸੀਂ। ਭੇਦ ਰੱਖਦਾ ਮਨ ਵਿੱਚ ਤੇ ਭੇਦ ਤੋਂ ਦੂਰ ਹੋ ਜਾ। ਸਭ ਇੱਕੋ ਹੀ ਪਰਮੇਸ਼ਰ ਹੈ, ਦੂਸਰਾ ਪਰਮੇਸ਼ਰ ਕੋਈ ਨਹੀਂ। ਉਹਦੇ ਰੂਪ ਅਨੇਕ ਨੇ, ਨਾਮ ਅਨੇਕ ਨੇ। ਜਦੋਂ ਤੂੰ ਸੋਨਾ ਬਣਾਉਂਦਾ, ਸੋਨੇ ਦੀ ਕੋਈ ਮੁੰਦਰੀ ਬਣਾਉਂਦਾ, ਕਦੀ ਛਾਪ ਬਣਾਉਂਦਾ, ਕਦੀ ਬੰਗਾ ਬਣਾ ਦਿੰਦਾ, ਕਦੀ ਗਲੇ ਦੇ ਹਾਰ ਬਣ ਜਾਂਦੇ ਨੇ। ਸੋਨਾ ਤਾਂ ਉਹੀ ਹੁੰਦਾ। ਇਸ ਤਰ੍ਹਾਂ ਪਰਮੇਸ਼ਰ ਦੇ ਕਈ ਰੂਪ ਨੇ, ਕਈ ਨਾਮ ਨੇ। ਸੋਨੇ ਦੇ ਕਈ ਰੂਪ ਬਣ ਜਾਂਦੇ, ਕਈ ਨਾਮ ਬਣ ਜਾਂਦੇ। ਇਹ ਪਰਮੇਸ਼ਰ ਇੱਕੋ ਹੀ ਹੈ। ਸਮਝ ਆ ਗਈ, ਮੈਂ ਬੜੀ ਗਲਤੀ ਸੀ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਪਰਮੇਸ਼ਰ ਇੱਕੋ ਹੀ ਹੈ। ਬੜਾ ਰੋਂਦਾ, ਬੜਾ ਭਾਰੀ ਉਹਨੇ ਵਿਰੋਧਨ ਕੀਤਾ। ਭਗਵਾਨ ਨੇ ਕਿਰਪਾ ਦਾ ਹੱਥ ਰੱਖਿਆ, ਆਸ਼ੀਰਵਾਦ ਦਿੱਤਾ। ਹੁਣ ਭਰਮ ਭੁਲੇਖੇ ਦੂਰ ਕਰਤੇ ਪ੍ਰਭੂ ਨੇ, ਕਿਉਂਕਿ ਭਗਵਾਨ ਨੇ ਦੇਖਿਆ ਵੀ ਇਹ ਤਾਂ ਭਰਮਾਂ 'ਚ ਪਿਆ ਭਗਤ ਸਾਡਾ। ਇਹ ਤਾਂ ਕਹਿੰਦਾ ਵੀ ਸਾਨੂੰ ਸੋਨੇ ਦਾ ਪੱਟਾ ਕਮਰ ਕੱਸਾ ਦਾ ਬਣਾ ਦੇ, ਤੂੰ ਕਹਿੰਦਾ ਮੈਂ ਮੰਦਰ ਹੀ ਨਹੀਂ ਜਾਂਦਾ। ਇੰਨਾ ਭਰਮ ਪੈ ਗਿਆ ਸੀ। ਭਗਵਾਨ ਨੇ ਉਹਦਾ ਭਰਮ ਦੂਰ ਕਰ ਦਿੱਤਾ। ਹੁਣ ਜਦੋਂ ਐਸਾ ਹਾਲ ਹੋ ਗਿਆ ਤਾਂ ਸੋਚਦਾ ਵੀ ਕੁਛ ਨਹੀਂ ਕਰਨਾ ਚਾਹੀਦਾ। ਉਹ ਭਗਵਾਨ ਦੇ ਜਾ ਕੇ ਦਰਸ਼ਨ ਕਰੇ, 1.25 ਤੋਲੇ ਦਾ ਸੋਨਾ ਉੱਥੇ ਪਿਆ ਹੋਏ। ਕਹਿੰਦਾ ਮੇਰੀ ਹੁਣ ਇੱਛਾ ਨਹੀਂ, ਮੈਂ ਸੁਨਾਰ ਸਾਂ ਤਾਂ ਮੈਂ ਜ਼ਰੂਰ ਟੁੱਕ ਲਗਾਉਂਦਾ ਸਾਂ, ਕਿਉਂਕਿ ਇਹ ਆਦਤ ਹੈ ਸੁਨਾਰ ਦੀ, ਕੋਈ ਨਾ ਕੋਈ ਟੁੱਕ ਲਾ ਲੈਂਦਾ। ਮੈਂ ਵੀ ਲਾਉਂਦਾ ਰਿਹਾ, ਲੇਕਿਨ ਹੁਣ ਮੈਨੂੰ ਇੱਛਾ ਹੀ ਨਹੀਂ ਕੋਈ। ਹੁਣ ਤਾਂ ਬਸ ਤੁਹਾਡੇ ਚਰਨਾਂ ਦਾ ਪਿਆਰ ਚਾਹੀਦਾ। ਸੰਤ ਬਣ ਗਏ।
ਸੰਤ ਬਣ ਕੇ ਹੁਣ ਕਈ ਜਗ੍ਹਾ ਯਾਤਰਾ ਵਾਸਤੇ ਜਾਂਦੇ ਨੇ। ਤੁਲਸੀਦਾਸ ਜੀ ਵੀ ਇਹਨਾਂ ਦੇ ਸੇਵਕ ਬਣੇ। ਤੁਲਸੀਦਾਸ ਜੀ ਤੇ ਗੁਰੂ ਹੋਏ। ਇੱਕ ਵਾਰ ਯਾਤਰਾ ਕਰਦੇ ਪ੍ਰਯਾਗਰਾਜ ਪਹੁੰਚ ਗਏ। ਹੁਣ ਸੰਤਾਂ ਦੀ ਸੇਵਾ ਹੀ ਕਰਦੇ ਨੇ। ਪਤਾ ਲੱਗ ਗਿਆ ਸੰਤ ਰਾਮ ਹੈ ਇੱਕ, ਰਾਮ ਜੋ ਹੈ ਉਹੀ ਸੰਤ ਨੇ ਤੇ ਸੰਤ ਜੋ ਹੈ ਉਹ ਰਾਮ ਨੇ, ਪ੍ਰਭੂ ਦਾ ਰੂਪ ਨੇ। ਤੇ ਸੰਤਾਂ ਦੀ ਸੇਵਾ ਕਰੀਏ, ਖੁਸ਼ੀ ਲਈਏ। ਜਿੱਥੇ ਜਾਣ ਭੰਡਾਰਾ ਕਰਦੇ ਸਨ, ਬੜੇ ਸੰਤ ਇਕੱਠੇ ਹੁੰਦੇ ਨੇ। ਸੰਤਾਂ ਦੀ ਜਮਾਤ ਲੈ ਕੇ ਚਲੇ ਗਏ ਪ੍ਰਯਾਗਰਾਜ, ਉੱਥੇ ਭੰਡਾਰਾ ਸ਼ੁਰੂ ਕਰ ਦਿੱਤਾ। ਕੁਝ ਦਿਨਾਂ ਬਾਅਦ ਬੜੀ ਭਾਰੀ ਬਰਸਾਤ ਹੋ ਗਈ। ਬਰਸਾਤ ਐਸੀ ਲੱਗੀ ਹਟੇ ਹੀ ਨਾ। ਹੁਣ ਸੰਤ ਲੋਕ ਬੈਠੇ ਨੇ, ਲੱਕੜ ਗਿੱਲੀ ਹੈ ਸਾਰੀ, ਸੁੱਕੀ ਲੱਕੜੀ ਕੋਈ ਨਹੀਂ। ਕਿੱਦਾਂ ਲੰਗਰ ਛਕਾਈਏ ਸੰਤਾਂ ਨੂੰ, ਸੰਤ ਭੁੱਖੇ ਬੈਠੇ ਨੇ। ਬੜਾ ਵਿਚਾਰ ਕੀਤਾ ਵੀ ਇਹ ਤਾਂ ਗੱਲ ਬਣਨੀ ਨਹੀਂ ਹੁਣ, ਵੀ ਸੰਤ ਭੁੱਖੇ ਰਹਿਣ। ਆਰਤੀ ਕੀਰਤਨ ਕਰੀਦਾ, ਉਸ ਤੋਂ ਬਾਅਦ ਸੋਚਦੇ ਵੀ ਸਭ ਨੂੰ ਭੋਜਨ ਕਰਾਉਣਾ, ਤੇ ਭੋਜਨ ਬਣਦਾ ਹੀ ਨਹੀਂ ਪਿਆ। ਕਹਿੰਦੇ ਬਾਲਣ ਹੀ ਹੈ ਨਹੀਂ, ਗਿੱਲਾ ਬਾਲਣ ਪਿਆ, ਬਲਦਾ ਹੀ ਨਹੀਂ, ਬਿਲਕੁਲ ਗਿੱਲਾ ਹੋਇਆ ਪਿਆ। ਸੰਤਾਂ ਨੇ ਵਿਚਾਰ ਕਰਨ ਲੱਗੇ ਕੀ ਕੀਤਾ ਜਾਏ। ਨਾਲ ਹੀ ਉੱਥੇ ਸ਼ੰਕਰੀ ਦੇਵੀ ਦਾ ਮੰਦਿਰ ਸੀ। ਸੋਚਿਆ ਉੱਥੇ ਦਰਵਾਜ਼ੇ ਸੁੱਕੇ ਨੇ, ਦਰਵਾਜ਼ੇ ਲਿਆਉਂਦੇ ਹਾਂ ਕੱਢ ਕੇ, ਸੰਤਾਂ ਨੂੰ ਲੰਗਰ ਤਾਂ ਛਕਾਈਏ। ਕਈ ਦਿਨ ਹੋ ਗਏ ਬਰਸਾਤ ਕਰਕੇ, ਕਈ ਸੰਤ ਭੁੱਖੇ ਬੈਠੇ ਨੇ। ਚਲੇ ਗਏ ਕੁਲਾਈ ਲੈ ਕੇ। ਜਿਉਂ ਲੱਗੇ ਦਰਵਾਜ਼ੇ ਨੂੰ ਮਾਰਨ, ਮਾਤਾ ਪ੍ਰਗਟ ਹੋ ਗਈ। ਕੀ ਕਰ ਰਹੇ ਹੋ ਮਹਾਤਮਾ ਜੀ? ਦੇਖਿਆ ਮਾਤਾ ਪ੍ਰਗਟ ਹੋ ਗਈ ਹੈ। ਕਹਿੰਦੇ ਸੰਤ ਭੁੱਖੇ ਬੈਠੇ ਨੇ, ਭੋਜਨ ਕਰਾਉਣੇ ਉਹਨਾਂ ਨੂੰ, ਲੱਕੜ ਹੈ ਨਹੀਂ, ਦਰਵਾਜ਼ਾ ਤੋੜ ਕੇ ਲੈ ਜਾ ਰਹੇ ਆ, ਠੀਕ ਠਾਕ ਹੋਏ ਫਿਰ ਲਾ ਦਾਂਗੇ। ਮਾਤਾ ਕਹਿਣ ਲੱਗੇ ਐਸਾ ਨਾ ਕਰ, ਕਿਉਂਕਿ ਦਰਵਾਜ਼ਾ ਨਾ ਹੋਇਆ ਤੇ ਕੁੱਤੇ ਬਿੱਲੇ ਆ ਕੇ ਗੰਦ ਪਾਣਗੇ ਅੰਦਰ, ਤੇ ਪਰ ਸਾਨੂੰ ਤਾਂ ਸੰਤਾਂ ਨੂੰ ਭੋਜਨ ਕਰਾਉਣਾ ਹੈ। ਕਹਿੰਦੇ ਬਾਲਣ ਮੈਂ ਤੁਹਾਡੇ ਆਪੇ ਪਹੁੰਚਾ ਦਾਂਗੀ। ਹੁਣ ਬਾਲਣ ਉੱਥੇ ਮਾਤਾ ਪਹੁੰਚਾ ਕੇ ਆਂਦੀ ਉਹਨਾਂ ਦੇ ਡੇਰੇ 'ਚ, ਬੜਾ ਸਾਰਾ ਬਾਲਣ ਰੱਖ ਦਿੱਤਾ ਉੱਥੇ। ਨਾਲ ਹੀ ਉੱਥੇ ਪੜੋਸ ਇੱਕ ਰਹਿੰਦੀ ਸੀ ਮਾਈ, ਉਹਨੇ ਦੇਖਿਆ ਵੀ ਇੱਥੇ ਇੰਨਾ ਸਾਰਾ ਬਾਲਣ, ਸਾਡੇ ਘਰ ਬਾਲਣ ਨਹੀਂ, ਰੋਟੀ ਨਹੀਂ ਬਣ ਰਹੀ, ਬੜੀ ਕਈ ਦਿਨ ਹੋ ਗਏ ਬਰਸਾਤ ਲੱਗੀ, ਝੜੀ ਲੱਗੀ, ਵਰਖਾ ਰੁਕਦੀ ਨਹੀਂ ਪਈ, ਤੇ ਭੋਜਨ ਦੀ ਵਿਵਸਥਾ ਹੀ ਨਹੀਂ। ਉਹ ਭੋਜਨ ਉੱਥੇ ਕਰਨ ਚਲੇ ਗਏ ਉਹਨਾਂ ਦੇ ਭੰਡਾਰੇ 'ਚ। ਭੰਡਾਰੇ 'ਚ ਭੋਜਨ ਕੀਤਾ, ਦੇਖਿਆ ਬੜਾ ਸਾਰਾ ਬਾਲਣ ਪਿਆ, ਸੁੱਕਾ ਬਾਲਣ। ਸੋਚੀ ਇਹਨਾਂ ਨੂੰ ਪੁੱਛਿਆ ਕਿੱਥੋਂ ਲਿਆ ਰਹੇ ਨੇ?
ਸੰਤਾਂ ਕੋਲ ਚਲੀ ਗਈ। ਕਹਿੰਦੀ, ਮਹਾਰਾਜ, ਮੈਂ ਕੁਛ ਪੁੱਛਣਾ ਚਾਹੁੰਦੀ ਹਾਂ। ਹਾਂ, ਦੱਸੋ ਕੀ ਪੁੱਛਣਾ ਚਾਹੁੰਦੇ? ਇੰਨਾ ਸਾਰਾ ਬਾਲਣ ਤੁਹਾਡੇ ਕਿੱਥੋਂ ਆ ਗਿਆ? ਸਾਡੇ ਘਰ ਬਾਲਣ ਹੀ ਨਹੀਂ, ਇੰਨੇ ਦੇਰ ਦੀ ਬਰਸਾਤ ਲੱਗੀ ਹੋਈ ਹੈ, ਅੱਜ ਭੋਜਨ ਹੀ ਨਹੀਂ ਬਣਿਆ ਸੀ ਤੇ ਤੁਹਾਡੇ ਭੰਡਾਰੇ 'ਚ ਭੋਜਨ ਕਰਨ ਆਏ ਹਾਂ। ਇਸ ਕਿੱਥੋਂ ਲਿਆ ਰਹੇ ਹੋ? ਅਸੀਂ ਵੀ ਲਿਆਈਏ। ਸੰਤ ਹੁੰਦੇ ਸਿੱਧੇ ਸਾਦੇ ਬੰਦੇ, ਕਹਿਣ ਲੱਗੇ ਵੀ ਸਾਡੇ ਵੀ ਬਾਲਣ ਨਹੀਂ ਸੀ ਤੇ ਅਸੀਂ ਸੋਚਿਆ ਸੰਤ ਭੁੱਖੇ ਬੈਠੇ ਨੇ, ਕੀ ਕਰੀਏ, ਤੇ ਕੁਲਹਾੜੀ ਲੈ ਕੇ ਚਲੇ ਗਏ। ਸਾਹਮਣੇ ਮਾਤਾ ਦਾ ਮੰਦਿਰ ਹੈ, ਉਹਦਾ ਦਰਵਾਜ਼ਾ ਮੈਂ ਤੋੜ ਕੇ ਤੇ ਬਾਲਣ ਬਾਲ ਕੇ ਭੋਜਨ ਕਰਾ ਦੇ ਸੰਤਾਂ ਨੂੰ, ਇਹ ਸੋਚਿਆ ਸੀ। ਤੇ ਜਦੋਂ ਅਸੀਂ ਦਰਵਾਜ਼ਾ ਤੋੜਨ ਲੱਗੇ, ਮਾਤਾ ਪ੍ਰਗਟ ਹੋ ਗਈ ਤੇ ਮਾਤਾ ਨੇ ਕਿਹਾ, ਮੈਂ ਬਾਲਣ ਦੇ ਦਿਆ ਕਰਾਂਗੀ, ਤੁਸੀਂ ਦਰਵਾਜ਼ਾ ਨਾ ਤੋੜੋ। ਤੇ ਉਹਨੇ ਸਾਰੇ ਮਾਤਾ ਲਿਆ ਕੇ ਦੇ ਜਾਂਦੀ ਬਾਲਣ। ਕਹਿੰਦਾ ਉਹਨੇ ਸੋਚਿਆ ਤਾਂ ਬੜਾ ਸੌਖਾ ਕੰਮ ਹੈ। ਜਾ ਕੇ ਘਰ ਵਾਲੇ ਨੂੰ ਕਿਹਾ, ਦੇਖ ਉੱਥੇ ਕਿੱਡਾ ਭੰਡਾਰੇ 'ਚ ਬਾਲਣ ਪਿਆ, ਸਾਨੂੰ ਪਤਾ ਹੀ ਨਹੀਂ ਇਸ ਗੱਲ ਦਾ। ਤੂੰ ਕੁਲਹਾੜੀ ਲੈ ਕੇ ਜਾ ਤੇ ਉਹ ਦਰਵਾਜ਼ਾ ਤੋੜ, ਤੇ ਉੱਥੇ ਮਾਤਾ ਪ੍ਰਗਟ ਹੋਏਗੀ ਤੇ ਉਹ ਫਿਰ ਕਹਿ ਦੇਗੀ ਵੀ ਤੁਹਾਡੇ ਘਰ ਬਾਲਣ ਮੈਂ ਲੈ ਆਉਂਦੀ ਹਾਂ, ਤੂੰ ਦਰਵਾਜ਼ਾ ਨਾ ਤੋੜ। ਸੰਤਾਂ ਨੇ ਇਸ ਤਰ੍ਹਾਂ ਕੀਤਾ। ਬੜਾ ਭਾਰੀ ਬਾਲਣ ਪਿਆ ਉੱਥੇ। ਉਹ ਕਹਿ ਕਵਾ ਕੇ ਘਰ ਵਾਲੇ ਨੂੰ ਭੇਜ ਦਿੱਤਾ। ਉਹਨਾਂ ਨੇ ਕਹਿੰਦਾ, ਇੱਦਾਂ ਕਿੱਦਾਂ ਹੋ ਸਕਦਾ? ਕਹਿੰਦੇ ਨੇ, ਮੈਂ ਆਪ ਹੀ ਪੁੱਛਿਆ, ਸੰਤਾਂ ਨੇ ਆਪਣੇ ਮੁਖ ਤੋਂ ਮੈਨੂੰ ਇਹ ਗੱਲ ਸੁਣਾਈ। ਭੇਜਤਾ ਉਹਨੇ ਘਰ ਵਾਲੇ ਨੂੰ, ਜਾਓ ਕੁਲਹਾੜੀ ਲੈ ਕੇ। ਚਲਾ ਗਿਆ ਕੁਲਹਾੜੀ ਲੈ ਕੇ। ਜਿਉਂ ਮਾਰਨ ਲੱਗਾ ਕੁਲਹਾੜੀ, ਮਾਤਾ ਨੇ ਪ੍ਰਗਟ ਹੋਇਆ, ਇੱਕ ਧੱਕਾ ਮਾਰ ਕੇ ਉਹ ਸੁੱਟਿਆ ਪਰੇ। ਤ੍ਰਿਸ਼ੂਲ ਲੈ ਕੇ ਮਾਰਨ ਲੱਗੀ ਮਾਤਾ। ਕਹਿੰਦੇ, ਮਾਤਾ ਇਹ ਕੀ? ਉਹ ਤੋੜਨ ਲੱਗਾ ਦਰਵਾਜ਼ਾ ਤੇ ਤੁਸੀਂ ਭੰਡਾਰਾ ਲੱਕੜਾਂ ਨਾਲ ਭਰ ਦਿੱਤਾ ਤੇ ਮੈਂ ਤੋੜਨਾ, ਮੈਨੂੰ ਹੀ ਮਾਰਨ ਲੱਗ ਪਈ ਮਾਤਾ। ਮਾਤਾ ਕਹਿੰਦੀ, ਉਹ ਸੰਤਾਂ ਦੀ ਸੇਵਾ ਵਾਸਤੇ ਤੋੜ ਰਿਹਾ ਸੀ, ਤੂੰ ਆਪਣੇ ਮਤਲਬ ਵਾਸਤੇ ਤੋੜਨ ਆਇਆ। ਹੁਣ ਤੂੰ ਨਹੀਂ ਵਾਪਸ ਜਾ ਸਕਦਾ, ਤੈਨੂੰ ਹੁਣ ਮਾਰ ਕੇ ਛੱਡਾਂਗਾ। ਉਹ ਜਿਉਂ ਗਿੜਗੜਾਉਣ ਲੱਗਾ, ਮਾਫ ਕਰ ਦੇ ਮਾਤਾ, ਬਖਸ਼ ਦੇ ਮਾਤਾ, ਬਾਰ ਬਾਰ ਬੇਨਤੀਆਂ ਕਰਦਾ। ਕਹਿੰਦਾ, ਇੱਕ ਗੱਲ ਤੇ ਬਖਸ਼ਿਆ ਜਾਏਗਾ, ਇੱਕ ਸ਼ਰਤ ਹੈ। ਕਹਿੰਦੇ, ਮੈਨੂੰ ਸਾਰੀ ਸ਼ਰਤਾਂ ਮਨਜ਼ੂਰ ਹੈ, ਮੇਰੀ ਜਾਨ ਛੱਡ ਦੇ। ਕੀ ਸ਼ਰਤ ਹੈ? ਕਹਿੰਦੇ, ਹੁਣ ਸਾਰਾ ਬਾਲਣ ਤੂੰ ਢੋਇਆ ਕਰੇਂਗਾ ਤਾਂ ਤੈਨੂੰ ਛੱਡਾਂਗੇ, ਨਹੀਂ ਤਾਂ ਹੁਣੇ ਮਾਰ ਦਾਂਗੇ। ਮੇਰੀ ਜਗ੍ਹਾ ਬਾਲਣ, ਤੇਰੀ ਵਾਰੀ ਢੋਣ ਦੀ।
ਤੇ ਉਹਨੇ ਹੱਥ ਜੋੜੇ, ਮਨਜ਼ੂਰ ਕੀਤਾ। ਤੇ ਹੁਣ ਕੁਲਹਾੜੀ ਲੈ ਕੇ ਜੰਗਲ ਨੂੰ ਜਾਂਦਾ, ਲੱਭਦਾ ਕਿਤੇ ਸੁੱਕੀ ਲੱਕੜ ਹੈ ਤੇ ਲੈ ਕੇ ਆਉਂਦਾ। ਮਾਤਾ ਨੇ ਡਿਊਟੀ ਲਾਤੀ ਉਹਦੀ, ਜਿਸ ਦਿਨ ਬਾਲਣ ਨਹੀਂ ਲਿਆਏਗਾ, ਤੇਰਾ ਅੰਤ ਸਮਾਂ ਹੋ ਜਾਏਗਾ। ਹੁਣ ਘਰ ਵਾਲੀ ਕਹਿੰਦਾ, ਚੰਗਾ ਮੈਨੂੰ ਫਸਾਇਆ ਇੱਥੇ। ਕਹਿੰਦੀ, ਉਹਦੇ ਬਾਲਣ ਘਰ ਪਹੁੰਚੇਗਾ, ਦੇਖ ਲੈ। ਹੁਣ ਸਾਰਾ ਦਿਨ ਮੈਨੂੰ ਉੱਥੇ ਜਾ ਕੇ ਬਾਲਣ ਕੱਟਣਾ ਪੈਂਦਾ ਤੇ ਉੱਥੇ ਡੇਰੇ ਉਹਨਾਂ ਦੇ ਪਹੁੰਚਾਉਣਾ ਪੈਂਦਾ। ਐਸੇ ਭਗਵਾਨ ਦੇ ਭਗਤ ਜਿਹੜੇ ਨੇ, ਉਹਨਾਂ ਦੇ ਕਾਰਜ ਪਰਮੇਸ਼ਰ ਆਪ ਕਰਦੇ ਨੇ। ਔਰ ਫਿਰ ਅੰਤ ਸਮੇਂ ਦੇ ਵਿੱਚ ਵਿਠਲ ਭਗਵਾਨ ਕੋਲ ਆ ਗਏ ਔਰ ਐਸਾ ਗੁਣਗਾਨ ਕਰਦੇ ਹੋਏ ਹੁਣ ਥੋੜਾ ਪਤਾ ਲੱਗਿਆ ਕਿ ਪਰਮੇਸ਼ਰ ਇੱਕੋ ਹੀ ਹੈ, ਉਹਦੇ ਰੂਪ ਅਨੇਕ ਨੇ, ਨਾਮ ਅਨੇਕ ਨੇ, ਰੂਪ ਅਨੇਕ ਨੇ, ਉਹਨਾਂ 'ਚ ਅੰਤਰ ਕੋਈ ਨਹੀਂ, ਫਰਕ ਕੋਈ ਨਹੀਂ। ਤੇ ਵਿਠਲ ਭਗਵਾਨ ਦੀ ਉਸਤਤ ਕਰਦਾ ਕਰਦਾ ਬਸ ਉਸੇ 'ਚ ਲੀਨ ਹੋ ਗਿਆ, ਮੂਰਤੀ 'ਚ ਲੀਨ ਹੋ ਗਿਆ। ਦੇਖਦੇ ਦੇਖਦੇ ਮੂਰਤੀ ਲੀਨ ਹੋ ਗਈ, ਭਗਵਾਨ ਨੇ ਆਪਣਾ ਰੂਪ ਹੀ ਬਣਾ ਦਿੱਤਾ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਮਨ ਪਿਆਰਿਆ ਜੀਉ ਮਿੱਤਰਾ, ਗੋਬਿੰਦ ਨਾਮ ਸਮਾਲੇ। ਏ ਪਿਆਰੇ ਮਿੱਤਰਾ, ਗੋਬਿੰਦ ਨਾਮ ਯਾਦ ਕਰ। ਮਨ ਪਿਆਰਿਆ ਜੀ ਮਿੱਤਰਾ, ਹਰ ਨਿਭੇ ਤੇਰੇ ਨਾਲੇ। ਉਹ ਗੋਬਿੰਦ ਜਿਹੜਾ ਹੈ ਤੇਰੇ ਨਾਲ ਮਿੱਤਰੇਗਾ, ਹਰੀ ਪਰਮੇਸ਼ਰ ਨਾਲ ਚੱਲੇਗਾ। ਉਹ ਹਰੀ 'ਚ ਜਾ ਕੇ ਲੀਨ ਹੋ ਗਏ। ਸੰਗ ਸਹਾਈ ਹਰ ਨਾਮ ਧਿਆਈ, ਬਿਰਥਾ ਕੋਈ ਨਾ ਜਾਏ। ਉਹ ਹਮੇਸ਼ਾ ਸੰਗ ਰਹਿਣ ਵਾਲਾ ਪਰਮੇਸ਼ਰ, ਹਰੀ ਦਾ ਜਿਹੜਾ ਨਾਮ ਕਰਦੇ ਨੇ ਉਹਦੇ ਨਾਲ ਰਹਿੰਦਾ। ਬਿਰਥਾ ਕੋਈ ਨਾ ਜਾਏ, ਜਿਹੜਾ ਆਉਂਦਾ ਬਿਰਥਾ ਨਹੀਂ ਉਹਦਾ ਕੋਈ ਜਾਂਦਾ, ਜਨਮ ਉਹਦਾ ਸਫਲਾ ਹੋ ਜਾਂਦਾ। ਮਨ ਚਿੰਦੇ ਸੇਈ ਫਲ ਪਾਵੇ, ਚਰਨ ਕਮਲ ਚਿਤ ਲਾਏ। ਤੇ ਪ੍ਰਭੂ ਦੇ ਚਰਨ ਕਮਲਾਂ ਚਿੱਤ ਲਗਾਉਂਦਾ ਹੈ, ਮਨ ਚਿੰਦੇ ਸੇਈ ਫਲ ਪਾਏ, ਜੋ ਮਨ ਦੀ ਇੱਛਾ ਸਭ ਪੂਰੀ ਹੋ ਜਾਂਦੀ ਹੈ। ਜਲ ਥਲ ਪੂਰ ਰਿਹਾ ਬਨਵਾਰੀ, ਘਟ ਘਟ ਨਦਰ ਨਿਹਾਲੇ। ਜਲਾਂ ਥਲਾਂ ਆਕਾਸ਼ ਪਤਾਲਾਂ ਸਭ ਜਗ੍ਹਾ ਪੂਰਨ ਹੈ। ਘਟ ਘਟ ਨਦਰ ਨਿਹਾਲੇ, ਘਟਾਂ ਘਟਾਂ 'ਚ ਉਹ ਨਜ਼ਰ, ਕਹਿੰਦੇ ਦੇਖੋ ਉਹਨੂੰ, ਦਰਸ਼ਨ ਕਰੋ ਉਹਦਾ। ਉਹ ਨਾਨਕ ਨਦਰੀ ਨਜ਼ਰ ਨਿਹਾਲ ਕਰ ਦਿੰਦਾ। ਨਾਨਕ ਸਿੱਖ ਦੇ ਮਨ ਪ੍ਰੀਤਮ, ਸਾਧ ਸੰਗ ਭਰਮ ਝਾਲੇ। ਮੈਂ ਕਹਿੰਦੇ ਆਪਣੇ ਸੇਵਕਾਂ ਨੂੰ ਸਿੱਖ ਦਿੰਦੇ ਨੇ, ਉਹਨਾਂ ਨੂੰ ਸਿੱਖਿਆ ਦਿੰਦੇ ਨੇ। ਸਾਧ ਸੰਗ ਭਰਮ ਝਾਲੇ, ਵੀ ਸਾਧ ਸੰਗ ਬੈਠੋ, ਸਾਰੇ ਭਰਮ ਤੁਹਾਡੇ ਦੂਰ ਹੋ ਜਾਣਗੇ।
ਮਨ ਪਿਆਰਿਆ ਜੀ ਮਿੱਤਰਾ, ਹਰ ਬਿਨ ਝੂਠ ਪਸਾਰੇ। ਹਰੀ ਦੇ ਨਾਮ ਬਿਨਾਂ ਕਹਿੰਦੇ ਸਾਰਾ ਹੀ ਝੂਠ ਦਾ ਪਸਾਰਾ ਹੈ। ਮਨ ਪਿਆਰਿਆ ਜੀਉ ਮਿੱਤਰਾ, ਬਿਖ ਸਾਗਰ ਸੰਸਾਰੇ। ਕਹਿੰਦੇ ਹੇ ਪਿਆਰੇ ਮਿੱਤਰ, ਇਹ ਸੰਸਾਰ ਕੈਸਾ ਜ਼ਹਿਰ ਦਾ ਸਮੁੰਦਰ ਹੈ। ਬਿਖ ਸਾਗਰ ਸੰਸਾਰੇ, ਇਹ ਸਾਰਾ ਸੰਸਾਰ ਜ਼ਹਿਰ ਦਾ ਸਮੁੰਦਰ ਹੈ, ਵਿਸ਼ੇ ਵਿਕਾਰਾਂ ਨਾਲ ਭਰਿਆ ਪਿਆ। ਚਰਨ ਕਮਲ ਕਰ ਮੋਹਿਤ ਕਰਤੇ, ਸਹਸਾ ਦੁੱਖ ਨਾ ਵਿਆਪੇ। ਜਿਹੜੇ ਚਰਨ ਕਮਲਾਂ ਦਾ ਪਿਆਰ ਕਰਦੇ ਨੇ, ਕਹਿੰਦੇ ਉਹਨਾਂ ਨੂੰ ਚਰਨ ਕਮਲ ਜਹਾਜ਼ ਬਣ ਜਾਂਦੇ ਨੇ, ਔਰ ਫਿਰ ਕੋਈ ਉਹਨਾਂ ਦਾ ਸ਼ੰਸ਼ਾ ਨਹੀਂ ਰਹਿੰਦਾ, ਨਾ ਉਹਨਾਂ ਨੂੰ ਕੋਈ ਦੁੱਖ ਹੀ ਲੱਗਦਾ ਫਿਰ। ਗੁਰਪੂਰਾ ਭੇਟੇ ਵਡਭਾਗੀ, ਆਠ ਪਹਿਰ ਪ੍ਰਭ ਜਾਪੇ। ਗੁਰਪੂਰਾ ਜਿਨ੍ਹਾਂ ਨੇ ਭੇਟ ਲਿਆ ਵਡਭਾਗੀਆਂ ਨੇ, ਆਠ ਪਹਿਰ ਪ੍ਰਭ ਜਾਪੇ, ਅੱਠਾਂ ਪਹਿਰ ਫਿਰ ਪਰਮੇਸ਼ਰ ਦਾ ਨਾਮ ਹੀ ਜਪਦੇ ਨੇ। ਆਦਿ ਜੁਗਾਦਿ ਸੇਵਕ ਸੁਆਮੀ, ਭਗਤਾਂ ਨਾਮ ਆਧਾਰੇ। ਆਦਿ ਜੁਗਾਦ ਤੋਂ ਜਿਹੜੇ ਸੇਵਕ ਨੇ, ਪਰਮੇਸ਼ਰ ਦੇ ਪਿਆਰੇ ਨੇ, ਭਗਤਾਂ ਨਾਮ ਆਧਾਰੇ, ਉਹਨਾਂ ਨੇ ਭਗਤਾਂ ਨੇ ਨਾਮ ਦਾ ਆਸਰਾ ਲਿਆ ਹੋਇਆ ਹੈ। ਆਦਿ ਜੁਗਾਦ ਤੋਂ ਹੀ ਨਾਮ ਦਾ ਆਸਰਾ ਲੈ ਕੇ ਉਹ ਪਰਮੇਸ਼ਰ ਦੀ ਸ਼ਰਨ ਚ ਰਹਿੰਦੇ ਨੇ। ਨਾਨਕ ਸਿੱਖ ਦੇ ਮਨ ਪ੍ਰੀਤਮ, ਬਿਨ ਹਰ ਝੂਠ ਪਸਾਰੇ। ਨਾਨਕ ਸਿੱਖ ਦੇ ਮਨ ਪ੍ਰੀਤਮ, ਬਿਨ ਹਰ ਝੂਠ ਪਸਾਰੇ। ਤੇ ਝੂਠ ਦਾ ਪਸਾਰਾ ਹੈ ਹਰੀ ਦੇ ਨਾਮ ਤੋਂ ਬਿਨਾਂ। ਸਾਰਾ ਸੰਸਾਰ ਝੂਠ ਦਾ ਪਸਾਰਾ ਹੈ। ਮਨ ਪਿਆਰਿਆ ਜਿਉ ਮਿੱਤਰਾ, ਲੱਧੇ ਖੇਪ ਸਵੱਲੀ। ਕਹਿੰਦੇ ਬੜੀ ਸਸਤੀ ਹੈ, ਸਵੱਲੀ ਹੈ। ਇਹ ਖੇਪ ਬੜੀ ਸਸਤੀ ਹੈ, ਪਰਮੇਸ਼ਰ ਦਾ ਨਾਮ ਲੈਣਾ। ਕੋਈ ਮੁੱਲ ਨਹੀਂ ਲੱਗਦਾ, ਕੋਈ ਜ਼ੋਰ ਨਹੀਂ ਲੱਗਦਾ, ਲੇਕਿਨ ਭਾਗਾਂ ਵਾਲੇ ਲੈਂਦੇ ਨੇ। ਸਭ ਤੋਂ ਸਸਤਾ ਪਰਮੇਸ਼ਰ ਦਾ ਨਾਮ ਹੈ, ਉਹ ਸਭ ਤੋਂ ਮਹਿੰਗਾ ਵੀ ਹੈ, ਕਿਉਂਕਿ ਜਪਿਆ ਨਹੀਂ ਜਾ ਸਕਦਾ। ਉਹ ਸਸਤਾ ਇੰਨਾ ਕਿ ਜ਼ੋਰ ਹੀ ਨਹੀਂ ਲੱਗਦਾ, ਪੈਸਾ ਨਹੀਂ ਲੱਗਦਾ। ਮਨ ਪਿਆਰਿਆ ਜਿਉ ਮਿੱਤਰਾ, ਹਰ ਲੱਧੇ ਖੇਪ ਸਵੱਲੀ। ਇਸ ਕਰਕੇ ਇਹ ਖੇਪ ਲੱਦ ਲੈ ਤੇ ਬੜੀ ਸਸਤੀ ਹੈ। ਮਨ ਪਿਆਰਿਆ ਜਿਉ ਮਿੱਤਰਾ, ਹਰ ਦਰ ਨਿਹਚਲ ਮੱਲੀ। ਇਸ ਕਰਕੇ ਪਿਆਰੇ ਮਿੱਤਰ, ਹਰੀ ਦੇ ਦਰਬਾਰ ਸਤਸੰਗ ਦਾ ਦਰਵਾਜ਼ਾ ਮੱਲ ਕੇ ਬਹਿ ਜਾ, ਉੱਥੇ ਕਲਿਆਣ ਹੋਏਗਾ। ਹਰ ਦਰ ਸੇਵੇ ਅਲਖ ਅਭੇਵੇ, ਨਿਹਚਲ ਆਸਣ ਪਾਇਆ।
ਹਰੀ ਦੇ ਦੁਆਰੇ ਜਿਹੜਾ ਬੈਠ ਜਾਂਦਾ, ਅਲਖ ਅਭੇਵ, ਅਲਖ ਪਰਮੇਸ਼ਰ ਜਿਹੜਾ ਹੈ, ਜੇ ਭੇਦ ਨਹੀਂ ਜਾਣਦਾ, ਉਸ ਵਿੱਚ ਰਚ ਜਾਂਦਾ ਹੈ। ਨਿਹਚਲ ਆਸਨ ਪਾਇਆ, ਉਹ ਵੀ ਨਿਸ਼ਚਲ ਆਸਨ ਉਹਨੂੰ ਵੀ ਪ੍ਰਾਪਤ ਹੋ ਜਾਂਦਾ। ਤੇ ਜਨਮ ਨਾ ਮਰਨ ਨਾ ਆਵਣ ਜਾਣਾ, ਸੰਸਾਰ ਦੁੱਖ ਮਿਟਾਇਆ। ਫਿਰ ਨਾ ਉਹਦਾ ਕੋਈ ਜੰਮਣਾ ਹੁੰਦਾ, ਨਾ ਆਉਣਾ, ਨਾ ਜਾਣਾ, ਸਭ ਖਤਮ ਹੋ ਜਾਂਦਾ। ਉਹ ਸੰਸਾਰ ਦੁੱਖ ਵੀ ਸਾਰਾ ਖਤਮ ਹੋ ਜਾਂਦਾ, ਕੋਈ ਸੰਸ਼ੇ ਨਹੀਂ ਰਹਿੰਦਾ, ਕੋਈ ਦੁੱਖ ਵੀ ਨਹੀਂ ਰਹਿੰਦਾ। ਚਿੱਤਰਗੁਪਤ ਕਾ ਕਾਗਦ ਫਾਰਿਆ, ਜਮਦੂਤਾਂ ਕਛੂ ਨਾ ਚੱਲੀ। ਚਿੱਤਰਗੁਪਤ, ਚਿੱਤਰ ਦਿਨ ਦਾ ਹਿਸਾਬ ਲਿਖਦਾ, ਗੁਪਤ ਰਾਤ ਦਾ ਹਿਸਾਬ ਲਿਖਦਾ। ਕਹਿੰਦੇ ਕਾਗਜ਼ ਹੀ ਫਾੜ ਦਿੱਤਾ, ਜੋ ਲੇਖਾ ਲਿਖਿਆ ਸੀ ਫਾੜਤਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਉਸਨੇ ਕਾਗਜ਼ ਹੀ ਫਾੜ ਕੇ ਰੱਖ ਦਿੱਤਾ। ਜਮਦੂਤਾਂ ਕਛੂ ਨਾ ਚੱਲੀ, ਕਹਿੰਦੇ ਜਮਦੂਤਾਂ ਕੁਝ ਨਹੀਂ ਚੱਲੀ, ਕੁਝ ਨਹੀਂ ਕਰ ਸਕੇ ਉਹ। ਨਾਨਕ ਸਿੱਖ ਦੇ ਮਨ ਪ੍ਰੀਤਮ, ਹਰ ਲੱਧੇ ਖੇਪ ਸਵੱਲੀ। ਮਹਾਰਾਜ ਕਹਿੰਦੇ ਸਿੱਖਿਆ ਦਿੰਦੇ ਨੇ, ਏ ਮਨ ਪ੍ਰੀਤਮਾ, ਹਰ ਲੱਧੇ ਖੇਪ ਸਵੱਲੀ। ਹਰੀ ਪਰਮੇਸ਼ਰ ਦੇ ਨਾਮ ਦੀ ਖੇਪ ਲੱਦ ਲਓ, ਬੜੀ ਸਸਤੀ ਮਿਲਦੀ ਪਈ ਹੈ। ਪਰਮੇਸ਼ਰ ਦਾ ਨਾਮ ਜਪ ਲਓ, ਉਸ ਨਾਲ ਜਿਹੜਾ ਭੰਡਾਰਾ ਲੈ ਕੇ ਜਾਓਗੇ ਪਰਮੇਸ਼ਰ ਦੇ ਦਰਬਾਰ ਦਾ ਨਾਮ ਦਾ, ਤੇ ਉਹ ਚਿੱਤਰਗੁਪਤ ਤੁਹਾਨੂੰ ਪੁੱਛ ਨਹੀਂ ਸਕਣਗੇ, ਕਾਗਜ਼ ਹੀ ਫਾੜ ਦੇਣਗੇ। ਇਸ ਤਰ੍ਹਾਂ ਨਾਲ ਉਹਨਾਂ ਸਾਹਿਬ ਫਰਮਾਨ ਕਰਦੇ ਨੇ, ਜਿਹੜੇ ਨਾਮ ਜਪਦੇ ਨੇ ਉਹਨਾਂ ਵਾਸਤੇ ਵਿਸ਼ੇਸ਼ ਸਥਾਨ ਬਣ ਜਾਂਦੇ ਨੇ, ਔਰ ਉਹਨਾਂ ਦਾ ਲੇਖਾ ਜਿਹੜਾ ਵੀ ਹੈ ਉਹ ਸਾਰਾ ਹੀ ਪਾੜ ਦਿੱਤਾ ਜਾਂਦਾ ਹੈ।